ਕੈਮਰੇ ਦੀ ਅੱਖ ਦੇ ਵਿੱਚ ਕੈਦ ਹੋਇਆ ਇਹ ਸਾਰਾ ਮੰਜ਼ਰ ਤੁਹਾਡੇ ਰੌਂਗਟੇ ਖੜੇ ਕਰ ਸਕਦਾ ਏ। ਜਿਹੜੇ ਲੋਕ ਰਾਤ ਨੂੰ ਜਾਂ ਧੁੰਦ ਦੇ ਵਿੱਚ ਘਰਾਂ ਨੂੰ ਕੰਮਾਂ ਤੋਂ ਵਾਪਸ ਆਉਂਦੇ ਆ, ਜ਼ਰੂਰ ਬਾਈ ਜੀ ਧਿਆਨ ਦੇ ਨਾਲ ਆਪਣਾ ਕੋਈ ਵੀ ਵਹੀਕਲ ਹੈ ਚਲਾਇਆ ਕਰੋ। ਇਹ ਪਰਖੱਚੇ ਉੱਡੀ ਇਸ ਐਕਟਿਵਾ ਦਾ ਹਾਲ ਦੇਖ ਕੇ ਤੁਹਾਨੂੰ ਇਸ ਡਰਾਈਵਰ ਦੇ ਅੰਦਾਜ਼ਾ ਹੋ ਜਾਣਾ ਹੈ ਕਿ ਉਸ ਤੇ ਕੀ ਹਾਲ ਹੋਏ ਹੋਣੇ ਆ। ਇੱਕ ਪਾਸੇ ਕਰੇਟਾ ਗੱਡੀ ਟੁੱਟੀ ਪਈ ਹੈ ਤੇ ਦੂਸਰੇ ਪਾਸੇ ਇਹ ਸਮਝ ਨਹੀਂ ਆਉਂਦੀ ਪਈ ਕਿ ਇਹ ਐਕਟਿਵਾ ਕਿਹੜੇ ਮਾਡਲ ਦੀ ਹੈ। ਤਸਵੀਰਾਂ ਇਹ amritsar ਦੇ ਛੇਹਰਟਾ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਰਹਿਣ ਵਾਲੇ ਪ੍ਰਿੰਸ ਨਾਮ ਦਾ ਨੌਜਵਾਨ ਦੱਸਿਆ ਜਾ ਰਿਹਾ ਹੈ ਕਿ ਰਾਤ ਨੂੰ ਘਰ ਵਾਪਸ ਕੰਮ ਤੋਂ ਆ ਰਿਹਾ ਸੀ ਕਿ ਕਰੇਟਾ ਗੱਡੀ ਵੱਲੋਂ ਟੱਕਰ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਉਸ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਸੰਬੰਧੀ ਮੌਕੇ ਤੇ ਮੌਜੂਦ ਨੌਜਵਾਨਾਂ ਨੇ ਦੱਸਿਆ ਹੈ ਕਿ ਪ੍ਰਿੰਸ ਜੋ ਕਿ ਉਹਨਾਂ ਦੀ ਦੁਕਾਨ ਤੇ ਕੰਮ ਕਰਦਾ ਅਤੇ ਰਾਤ ਨੂੰ ਦੁਕਾਨ ਬੰਦ ਕਰਕੇ ਘਰ ਜਾ ਰਿਹਾ ਸੀ ਤਾਂ ਕਰੇਟਾ ਗੱਡੀ ਵਾਲਿਆਂ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਜਿੱਥੇ ਐਕਟਿਵਾ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ, ਉੱਥੇ ਹੀ ਨੌਜਵਾਨ ਦੀ ਹਾਲਤ ਗੰਭੀਰ ਬਣੀ ਹੋਈ ਹੈ।
ਇਹ ਲੜਕਾ ਹੈ ਜੀ ਪ੍ਰਿੰਸ ਆਫ ਵਰੁਣ ਕੁਮਾਰ, ਇਹ ਮੇਰੇ ਕੋਲ ਕੰਮ ਕਰਦਾ ਹੈ। ਇਹਨੂੰ ਆ ਰਿਹਾ ਸੀ ਹੁਣੇ ਆ ਦੁਕਾਨ ਤੋਂ ਆਪਣੀ ਸ਼ਾਪ ਬੰਦ ਕਰਕੇ, ਇੱਥੇ ਛੱਡ ਚੌਂਕ 'ਚ ਇਹਨੂੰ ਕਰੇਟਾ ਕਾਰ ਵਾਲੇ ਨੇ ਟੱਕਰ ਮਾਰਤੀ ਹੈ। ਇਹਦੀ ਸਾਰੀ ਐਕਟਿਵਾ ਵੀ ਬੁਰੀ ਤਰ੍ਹਾਂ ਟੁੱਟ ਗਈ ਹੈ ਔਰ ਇਹਨੂੰ ਸੱਟਾਂ ਵੀ ਲੱਗੀਆਂ, ਇਹਦੀ ਹਾਲਤ ਸੀਰੀਅਸ ਹੈ। ਇਹ ਮੈਨੂੰ ਲੱਗਦਾ ਕਿ ਰੰਜਿਸ਼ਾਂ ਨੇ ਇਹਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ। ਬਾਕੀ ਪੁਲਿਸ ਜਾਂਚ ਕਰ ਰਹੀ ਹੈ। ਅਸੀਂ ਜਲਦੀ ਹੁਣ ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ ਇਹਦਾ ਸਕੈਨ ਕਰਾਉਣ ਵਾਸਤੇ। ਉਸ ਤੋਂ ਬਾਅਦ ਜੋ ਵੀ ਡਾਕਟਰ ਰਿਪੋਰਟ ਦਿੰਦੇ, ਫਿਰ ਇਹ ਤੁਹਾਨੂੰ ਦੱਸ।
ਉਹ ਫਿਲਹਾਲ ਕਿਸ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ?
ਇਹ ਅਰੋੜਾ ਹਸਪੀਟਲ ਛੇਹਰਟਾ ਜੀ।
ਭਾਵੇਂ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ, ਗੱਡੀ ਵਾਲਿਆਂ ਵੱਲੋਂ ਜ਼ਖਮੀ ਨੌਜਵਾਨ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਬਾਕੀ ਜ਼ਖਮੀ ਨੌਜਵਾਨ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਤੋਂ ਬਾਅਦ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਇਹ ਭਾਜੀ ਇਹ ਡਿਵਾਈਡਰ ਦੇ ਵਿੱਚ ਹੋਇਆ ਅੱਠ ਕੁ ਵਜੇ ਕਰੀਬ, ਸਵਾ ਕੁ ਅੱਠ ਵਜੇ ਸਾਨੂੰ ਇਤਲਾਹ ਮਿਲੀ ਵੀ ਡਿਵਾਈਡਰ ਦੇ ਵਿੱਚ ਕਰੇਟਾ ਗੱਡੀ ਦਾ ਐਕਟਿਵਾ ਦਾ ਐਕਸੀਡੈਂਟ ਹੋਇਆ। ਜਦ ਕਿ ਡਰਾਈਵਰ ਡਿਵਾਈਡਰ 'ਚ ਮਨਾ ਕੀਤਾ ਗੱਡੀ ਚਲਾਉਣੇ, ਫਿਰ ਵੀ ਲੋਕੀ ਨਹੀਂ ਬਾਜ਼, ਐਕਸੀਡੈਂਟ ਹੋਇਆ, ਜਿਸ ਕਰਕੇ ਲੜਕੇ ਦੇ ਜਿਹੜੀਆਂ ਵਾ ਸੱਟਾਂ ਲੱਗੀਆਂ ਐਕਟਿਵਾ ਵਾਲੇ ਦੇ, ਐਕਟਿਵਾ ਦੀ ਫ੍ਰੈਕਚਰ ਹੋਈ ਆ। ਉਹਨੂੰ ਇੱਥੇ ਅਰੋੜਾ ਹਸਪਤਾਲ ਦਾਖਲ ਕਰਾਇਆ ਵਾ। ਉਹ ਜਿਹੜੇ ਲ- ਗੱਡੀ ਵਾਲੇ ਉਹਨਾਂ ਦੇ ਰਿਲੇਟਿਵ ਵੀ ਆ ਗਏ, ਉਹਦਾ ਆਪਸ ਵਿੱਚ ਚੱਲ ਰਿਹਾ ਜੀ, ਆਪਣੇ ਵਿੱਚ ਜੋ ਵੀ ਉਹ ਕਰਨਾ।
ਗੱਡੀ ਵਾਲਾ ਜਿਹੜਾ ਉਹ ਮੌਕੇ ਤੇ ਅਹ, ਸੀ ਜਾਂ ਫਰਾਰ?
ਮੌਕੇ ਤੇ ਉਹ ਦਾਖਲ ਗਿਆ, ਉਹਨੂੰ ਗੱਡੀ ਪਤਾ ਲੱਗਾ ਵਾ, ਤੇ ਪਤਾ ਲੱਗਾ ਗੱਡੀ ਨੂੰ ਦਾਖਲ ਕਰਾਇਆ। ਬਾਕੀ ਉਹਨਾਂ ਦੇ ਗੱਡੀ ਵਾਲੇ ਦੇ ਬੰਦੇ ਵੀ ਆ ਗਏ ਆ, ਉਹ ਉਹਨਾਂ ਦਾ ਇਲਾਜ ਕਰਾ ਰਹੇ।
ਤੇ ਜਿਹੜਾ ਲੜਕਾ ਉਹਦਾ ਕੀ ਨਾਮ ਸੀ ਜਿਹੜਾ ਅਹ, ਜਿਹਨਾਂ ਵੱਲੋਂ ਐਕਸੀਡੈਂਟ ਕੀਤਾ ਗਿਆ ਉਹ?
ਵਰਨ ਵਰਨ ਕੁਮਾਰ ਕਹਿੰਦੇ ਦਾ ਉਹਦਾ ਨੀ ਨਾਂ ਪਤਾ ਚੱਲਿਆ।
ਅਹ, ਪਹਿਲਾਂ ਹੀ ਨਿਕਲ ਚੁੱਕੇ ਸੀਗੇ?
ਹਾਂਜੀ, ਆਹ ਪੁਲਿਸ ਦੇ ਆਉਣ ਤੋਂ ਪਹਿਲਾਂ ਜਾ ਚੁੱਕੇ ਉਹ, ਉਹ ਤੈਨੂੰ ਦਾਖਲ ਕਰਾ ਕੇ ਚਲੇ ਗਏ।
ਹੁਣ ਪੁਲਿਸ ਵੱਲੋਂ ਬਣਦੀ ਕੀ ਕਾਰਵਾਈ?
ਬਾਕੀ ਵੇਖਦੇ ਆ ਜੀ ਹੁਣ ਜੋ ਬੰਦੀ ਪਰ ਦੇ ਬਿਆਨ ਦੇ ਕਾਬਲ ਨਹੀਂ, ਬਿਆਨ ਦਿੱਤਾ ਉਹਦੇ ਮੁਤਾਬਕ ਫਿਰ ਕਾਰਵਾਈ ਕਰਾਂ।
ਫਿਲਹਾਲ ਉਹਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਲਾ ਠੀਕ ਹੈ ਵੈਸੇ, ਜੇ ਹੋਸ਼ ਨਹੀਂ ਹੈ ਹੁੰਦੀ ਤਾਂ ਹੋਸ਼ ਹੀ ਪਤਾ ਲੱਗਦਾ, ਐਕਸਰਾ ਵਗੈਰਾ ਕਰ- ਕਰਾ ਰਹੇ, ਆਪਣੇ ਸਿਟੀ ਸਕੈਨ ਕਰਾ ਰਹੇ ਉਹਦੇ। ਉਹ ਹੁਣ ਜਾ ਰਹੇ, ਉਹ ਦੋਵੇਂ ਪਾਰਟੀਆਂ ਹੋ ਗਈਆਂ ਆਪਣੇ ਵਿੱਚ ਕਰਾ ਰਹੇ, ਇਲਾਜ ਕਰਾ ਰਹੇ।
ਅਰੋੜਾ ਹਸਪੀਟਲ ਦੇ ਵਿੱਚ?
ਹਾਂਜੀ, ਅਰੋੜਾ।